ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ, ਤਪਾ ਜੀ।
ਤਹਿਸੀਲ ਬਾਈ ਤਪਾ, ਪਿੰਡ ਸਹਿਣਾ, ਨੇੜੇ ਪਿੰਡ ਭਦੌੜ।
ਨੇੜੇ ਇੱਧਰ ਭਦੌੜ ਰਹਿ ਗਿਆ ਜੀ, ਪੱਖੋਂ ਕੈਂਚੀਆਂ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਦੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਦੂਜਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ, ਮਹੀਨਾ ਬੱਸੀ ਆ ਮਗਰ ਇਹਦੇ।
ਇੱਕ ਮਹੀਨਾ ਹੋ ਗਿਆ ਹੈ। ਬੱਚਾ ਮਗਰ ਬੱਚੀ ਆ, ਬੱਚੀ ਚੰਗੀ ਆ ਨਾ?
ਬੱਸੀ ਵਧੀਆ ਕੁਆਲਿਟੀ ਦੀ ਹੈ। ਹਾਂ, ਪੂਰੀ ਚੰਗੀ ਹੈ ਵੀਰੇ।
ਬੱਚਾ ਬਾਈ ਮਗਰ ਬੱਚੀ ਆ, ਬੱਚੀ ਕਰਮ ਵਾਲੀ ਚੰਗੀ ਆ। ਇੱਕ ਮਹੀਨਾ ਬਾਈ ਕਹਿੰਦਾ ਹੋ ਗਿਆ ਇਹਨੂੰ ਸੂਈ ਨੂੰ। ਦੁੱਧ ਕਿੰਨਾ ਹੋ?
ਦੁੱਧ ਬਾਈ ਥੱਲੇ ਤੇਰਾਂ ਲੀਟਰ, ਆਪਾਂ ਪੰਦਰਾਂ ਚੋ ਕੇ ਲਿਆਈ ਸੀ, ਉੱਪਰ ਜਿਹਾ ਕਰ ਗਈ, ਦੋ ਕੁ ਘਟਾ ਗਈ ਜਿਹੜਾ ਚੋਣ ਵਾਲਾ।
ਠੀਕ ਆ, ਤੇਰਾਂ ਲੀਟਰ ਨੈਟ ਹੈਗਾ।
ਹਾਂ, ਚਵਾਈ ਪੂਰੀ ਵਧੀਆ ਬਾਈ, ਠੰਡੀ ਪੂਰੀ ਹੈ ਧਾਰ।
ਠੀਕ ਆ। ਚਵਾਈ ਕਿਵੇਂ ਆ? ਠੰਡੀ ਠੰਡੀ ਪੂਰੀ ਆ? ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਫੁੱਲ ਚੰਗੇ।
ਚਵਾਈ ਦੋਨੇ ਬੈਠਾਂ ਦੀ ਹੋਈ ਵੀ ਆ ਬਾਈ।
ਤੇ ਚਵਾਈ ਜਿਹੜੀ ਸੁਬਾਹ ਦੀ ਬਾਈ ਕਹਿੰਦਾ ਹੋਈ ਵੀ ਆ। ਹੁਣ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਗਿਆਰਾਂ ਵੱਜ ਕੇ ਇਕਤਾਲੀ ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਤੇ ਮੁੱਲ ਕੀ ਆ ਭਰਾ ਜਾਇਜ਼ ਜਰਾ?
ਮੁੱਲ ਬਾਈ ਬਸ ਦੋਨਾਂ ਦੀ ਚਾਲੀ ਚਾਲੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂ, ਐ ਤਾਂ ਹੋ ਜੂ ਮਾੜਾ ਮੋਟਾ ਤਾਂ।
ਠੀਕ ਆ, ਚਾਲੀ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਕਮਾਲ ਦਾ, ਢਿੱਲਾਂ ਬਹੁਤ ਦਿਖਾਉਂਦੀ ਆ। ਸ਼ਾਮ ਤੱਕ ਲੇਵਾ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਲੇਵਾ ਦੇਖੋ ਲੈ, ਸੱਜਣਾ ਵਰਗਾ ਲੇਵਾ ਲਈ ਫਿਰਦੀ ਆ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਨਹੀਂ। ਚਵਾਈ ਚੰਗੀ ਆ ਨਾ?
ਚਵਾਈ ਬੜੀ ਵਧੀਆ ਵੀਰੇ ਇਹਦਾ,
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਲੈ। ਚਵਾਈ ਬਹੁਤ ਚੰਗੀ ਆ ਲੈ, ਕਿਆ ਬਾਤ ਆ। ਚੋਣ ਚੰਗਾ ਲੱਗਿਆ ਕਰਮ ਵਾਲੀ ਨੂੰ। ਤੇ ਥਣ ਦੇਖੋ, ਹੱਥੀਂ ਚੋਲਾ, ਮਸ਼ੀਨ ਨਾਲ ਚੋਲਾ ਤਾਂ ਵੀ ਕੋਈ ਚੱਕਰ ਨਹੀਂ।
ਵਧੀਆ ਸੰਘਣਾ ਦੁੱਧ ਆ ਜੀ ਇਹਦਾ, ਜਰਸੀ ਚ ਪੈਂਦੀਆਂ ਦੋਨੇ।
ਹੂੰ ਫੈਂਟ ਬਾਈ ਕਹਿੰਦਾ ਫੁੱਲ ਆਉਂਦੀ ਆ, ਜਰਸੀ ਚ ਪੈਂਦੀ ਆ। ਕੁਛ ਮਹੀਨਾ ਹੋ ਗਿਆ ਬਾਈ ਸੂਈ ਨੂੰ, ਉਹਦਾ ਕਰਕੇ ਵੀ ਫੈਂਟ ਚੰਗੀ ਆਉਂਦੀ ਆ।
ਮਹੀਨਾ ਹੋ ਗਿਆ ਬਈ ਜਮਾ ਪੱਕਾ ਹੀ।
ਹੂੰ ਬੱਚਾ ਵੀ ਮਗਰ ਬੱਚੀ ਆ, ਬੱਚੀ ਚੰਗੀ ਆ।
ਹੂੰ
ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਸੀ। ਤੇ ਦੇਖੋ ਕੁਆਲਿਟੀ ਬੱਚੀ ਦੀ। ਮੁੱਲ ਜਾਇਜ਼ ਆ, ਚਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊਗਾ। ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਕਹਿ ਕੇ ਤੇ ਮੇਰਾ ਨਾ ਤੀਜਾ ਸੂਈ ਵੀ ਹੋਊ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਡੇਢ ਮਹੀਨਾ, ਟੀਕਾ ਵੀ ਭਰਿਆ ਵਾ ਪੰਦਰਾਂ ਦਿਨਾਂ ਦਾ।
ਪੰਦਰਾਂ ਦਿਨ ਹੋ ਗਏ ਟੀਕਾ ਭਰੇ ਨੂੰ, ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹੂੰ
ਬੱਚਾ ਕੀ ਆ?
ਬੱਸੀ ਇਹਦੇ ਮਗਰ ਵੀ।
ਬੱਚੀ ਚੰਗੀ ਆ ਨਾ?
ਹੂੰ
ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਕਰਮ ਵਾਲੀ, ਪ੍ਰਿੰਟ ਪ੍ਰਿੰਟ ਚੰਗਾ ਗਾ। ਕਿੰਨਾ ਦੁੱਧ ਆ ਹੁਣ ਨੈਟ?
ਇਹ ਆਪਾਂ ਨੂੰ ਡਾਕਟਰ ਧਾਰਾਂ ਮਾਰ ਕੇ ਲਿਆਂਦੀ, ਆਪਾਂ ਨੂੰ ਤੇਰਾਂ ਕਿਲੋ ਦੁੱਧ ਕਹਿ ਕੇ ਦਿੱਤਾ, ਆਪਾਂ ਚੋਈ ਨਹੀਂ, ਉਹ ਧਾਰਾਂ ਮਾਰ ਕੇ ਕੇਰਾਂ ਲਿਆਏ।
ਠੀਕ ਆ। ਹੂੰ ਠੀਕ ਆ। ਖੋਲ ਦੇ, ਖੋਲ ਦੇ ਬਾਈ।
ਅਗਲਾ ਹੱਥ ਨੇ ਆਪਦੀ ਚੋ ਕੇ ਦੇਖ ਲਿਆ ਅਗਲਾ, ਜਿਹਦੇ ਨਾਲ ਕਿਸੇ ਨਾਲ ਸੌਦਾ ਹੋਊਗਾ।
ਹੂੰ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ।
ਠੰਡੀ ਬਹੁਤ ਆ ਗਈ ਇਹ।
ਕੱਦ ਚੰਗਾ, ਬਰੀਡ ਚੰਗੀ ਆ, ਫੈਂਟ ਬਹੁਤ ਚੰਗੀ ਆ, ਉਹ ਗਰਮੀ ਨਹੀਂ ਮੰਨਦੀ। ਬੱਚਾ ਮਗਰ ਬੱਚੀ ਆ, ਬੱਚੀ ਨੇ ਵੀ ਬਾਈ ਛੇਤੀ ਨਾਲ ਤਿਆਰ ਹੋ ਜਾਣਾ। ਤੋਰਾ ਦੇਖੋ ਇੱਕ ਨੰਬਰ।
ਤੇ ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ ਵੀ ਚਾਲੂ ਹੀ ਹੈ ਜੀ।
ਚਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹੂੰ ਹਾਂ, ਇਹ ਗੱਭਣ ਵੀ ਰਹਿ ਜੂਗੀ ਬੈੜ ਇਹ,
ਠੀਕ, ਓਕੇ, ਠੀਕ ਆ।
ਐ ਨਹੀਂ ਵੀ ਕੋਈ ਦੁਬਾਰੇ ਦੁਬਾਰੇ ਟੀਕੇ ਭਰਾਉਣ ਵਾਲਾ ਕੰਮ ਨਹੀਂ, ਤੇ ਰਹੂਗੀ ਸੌ ਪਰਸੈਂਟ।
ਹੂੰ, ਠੀਕ ਆ। ਚਾਲੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਲੇਵਾ ਕਮਾਲ ਦਾ, ਢਿੱਲਾਂ ਬਹੁਤ ਪਈਆਂ ਨੇ।
ਇਹਦੀਆਂ ਵੀ ਧਾਰਾਂ ਮਾਰ ਦਿੰਦੇ ਆ,
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੋਈ ਚੱਕਰ ਨਹੀਂ।
ਕਸਮਾ ਜਾ ਕਰਨ ਵਾਲਾ ਚਲਾ ਹੀ ਮਾਰ ਦੇਣਾ।
ਹੂੰ, ਲੈ ਬਿਨਾਂ ਪਸਮਾ ਤੋਂ ਬਾਈ ਨੇ ਧਾਰਾਂ ਮਾਰਤੀਆਂ। ਚਵਾਈ ਖੈਰ ਚੰਗੀ ਹੈ ਨਾ।
ਠੰਡੀਆਂ ਨੇ ਬਈ ਬੈੜਾਂ ਦੋਨੇ ਹੀ।
ਹੂੰ, ਠੰਡੀਆਂ ਨੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹੂੰ,
ਮੁੱਲ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਠੀਕ ਆ ਬਾਈ। ਹੂੰ, ਕੱਦ ਦੇਖੋ, ਕੱਦ ਵੀ ਚੰਗਾ, ਬੱਚਾ ਵੀ ਮਗਰ ਬੱਚੀ ਆ।
ਵੱਡਾ ਕਰਦਾ ਪੰਜਾਬ ਵਾਲੀ ਜਰਸੀ ਕਾਲੇ ਰੰਗ ਦੀ ਹੈ, ਐਚ ਐਫ ਨਾ ਮੜੀ।
ਹੂੰ, ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ ਬਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।